ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਗੁਰਪ੍ਰੀਤ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਬਾਈ ਨਾਲ ਕਰਾਉਂਦੇ ਆ ਗੱਲ ਥੋੜੀ। ਤੇ ਆਹ ਖੜਾ ਏਸੀ, ਬਹੁਤ ਸੋਹਣੇ ਸੋਹਣੇ ਟਰੈਕਟਰ ਆ, ਘੈਂਟ ਗੱਲਬਾਤ ਆ। ਹੋਰ ਗੁਰਪ੍ਰੀਤ ਕੀ ਹਾਲ ਆ?
ਠੀਕ ਆ ਬ੍ਰਦਰ, ਵਧੀਆ। ਹੋਰ ਠੀਕ ਹੋ?
ਓਕੇ ਜਮਾ।
ਜਮਾਂ ਵਧੀਆ।
ਤੇ ਏਸੀ ਬਾਰੇ ਦੱਸੋ ਫਿਰ, ਕਿਹੜਾ ਮਾਡਲ ਹੈ?
ਪੰਦਰਾਂ ਮਾਡਲ ਹੈ, ਮੂਹਰਲੇ ਟਾਇਰ ਨਾਲ ਦੇ, ਟਰੈਕਟਰ ਚੰਗਾ ਬਹੁਤ ਆ, ਬਹੁਤ ਨਵਾਂ।
ਪੰਦਰਾਂ ਪੰਦਰਾਂ ਮਾਡਲ ਹੈ, ਘੈਂਟ ਗੱਲਬਾਤ ਆ ਨਾ।
ਹਾਂ, ਪੰਦਰਾਂ। ਪਾਵਰ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ।
ਡਬਲ ਡਿਸਟ੍ਰੀਬਿਊਟਰ ਆ ਭਰਾ ਮੇਰੇ, ਪੰਦਰਾਂ ਮਾਡਲ ਆ ਹਨਾ।
ਹੂੰ।
ਤੇ ਮੂਹਰਲੇ ਟਾਇਰ ਨਾਲ ਦੇ ਆ, ਤੇ ਮਗਰਲੇ ਵੀ ਨਾਲ ਦੇ ਸੀਗੇ?
ਨਾਲ ਦੇ ਆ। ਹੂੰ। ਨਾ ਨਾ, ਮਗਲੇ ਨਾਲ ਦੇ ਨਹੀਂ।
ਅੱਛਾ, ਪੋਏ ਹੋਏ ਆ ਤਾਂ।
ਹਾਂ, ਟਰੈਕਟਰ ਸੋਹਣਾ ਬਹੁਤ ਆ, ਜਿੰਨਾ ਕਹੇ ਸਾਈਜ਼ ਦਾ ਬੜਾ ਚੰਗਾ।
ਤੇ ਹਾਂ, ਘੈਂਟ ਗੱਲਬਾਤ ਆ। ਟਾਇਰਾਂ ਥੋੜਾ ਉਹ ਹੈ, ਸੋਹਣਾ ਬਹੁਤ ਹੈ ਨਾ।
ਹੂੰ ਹੂੰ।
ਹਰਿਆਣਾ ਨੰਬਰ ਹੈ,
ਹਾਂ, ਹਰਿਆਣਾ ਸੱਤ ਦੇ।
ਹਰਿਆਣਾ ਨੰਬਰ ਆ। ਤੇ ਘੈਂਟ ਗੱਲਬਾਤ ਆ। ਚਾਰ ਚਫੇਰੇ ਪਾਵਰ ਸਟੀਅਰਿੰਗ ਆ ਭਰਾ ਮੇਰੇ, ਬਹੁਤ ਸੋਹਣਾ ਟਰੈਕਟਰ ਆ। ਚਾਰ ਚਫੇਰੇ ਤੁਹਾਨੂੰ ਦਿਖਾ ਦਿੰਦੇ ਘੁੰਮ ਕੇ। ਮਗਰਾੜਾ ਮਗਰੂੜਾ ਦਾ ਵਧੀਆ ਘੈਂਟ ਆ। ਤੇ ਕਰਦੇ ਆ ਗੱਲਬਾਤ, ਕਿੰਨੇ ਦਾ ਛੱਡੂਗਾ, ਕਿਵੇਂ ਕੁਛ ਆ। ਦੋ ਲੱਖ ਤੇ ਪਚਾਸੀ ਹਜ਼ਾਰ ਰੇਟ ਲਿਖ ਰੱਖਿਆ, ਕਿੰਨੇ ਦਾ ਛੱਡ ਦਾਂਗੇ?
ਸੱਤਰ ਦਾ ਦੇ ਦੇਂਗੇ।
ਦੋ ਲੱਖ ਸੱਤਰ ਹਜ਼ਾਰ ਦਾ।
ਹਾਂ, ਹੋਰ ਲੈਸ ਕਰਦੇ ਆ ਮਾੜਾ ਮੋਟਾ, ਓਕੇ, ਜਮਾ ਵਾਹ ਕੇ ਲੈ ਜਾਣਾ, ਜਮਾ ਗਾਰੰਟੀ ਹੈ।
ਇੰਜਨ ਗੇਅਰ ਦਾ ਓਕੇ ਜਮਾ, ਕਾਗਜ਼ ਪੱਤਰ ਫੁੱਲ ਗਾਰੰਟੀ ਆ। ਠੀਕ ਆ। ਤੇ ਆਹ ਦੇਖ ਲਓ ਭਰਾ ਮੇਰੋ, ਬਹੁਤ ਘੈਂਟ ਚੀਜ਼ ਆ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾਤਾ। ਤੇ ਅੱਗੇ ਆ ਗਿਆ ਆਪਣੇ ਕੋਲੇ ਸੋਨਾਲੀਕਾ।
ਸੋਨਾਲੀਕਾ ਇੱਕੀ ਮਾਡਲ।
ਇਹ ਵੀ ਟਰੈਕਟਰ, ਇਹ ਤਾਂ ਨਵੇਂ ਆ, ਇਹਦਾ ਇੰਜਨ ਗੇਅਰ ਦੀ ਪੁੱਛਣ ਦੀ ਲੋੜ ਹੀ ਨਹੀਂ ਹੈ ਨਾ, ਫੁੱਲ ਗਾਰੰਟੀ ਆ।
ਹਾਂ, ਫੁੱਲ ਗਾਰੰਟੀ ਹੈ, ਵਾਹ ਕੇ ਲੈ ਜਾਣ ਯਾਰ।
ਭਰਾ ਕਹਿੰਦਾ ਬਾਹ ਕੇ ਲੈ ਜਾਓ, ਤੇ ਬਾਈ ਕਹਿੰਦਾ ਤੇਲ ਮੇਰਾ, ਕਿੰਨਾ ਚਿਰ ਮਰਜ਼ੀ ਬਾਹ ਲਿਓ। ਤੇ ਆ ਦੇਖੋ ਸਾਈਡ ਗੇਅਰ ਆ, ਬਹੁਤ ਹੈ ਕਿਵੇਂ ਬਹੁਤ ਘੈਂਟ ਗੱਲਬਾਤ ਆ।
ਟਾਇਰ ਨਾਲ ਦੇ ਆ,
ਦੇਖੋ ਕੀ ਆ ਸੀਗਾ ਨਾਲ ਦਾ ਟਾਇਰ ਨਾਲ ਦੇ ਆ ਚਾਰੇ, ਘੈਂਟ ਗੱਲਬਾਤ ਆ।
ਟਾਇਰ ਟੂ ਨਾਲ ਦੀ ਆ।
ਤੇ ਚਾਰੇ ਟਾਇਰ ਗੁਰਪ੍ਰੀਤ ਕਹਿੰਦਾ ਨਾਲ ਦੇ ਆ, ਪਾਵਰ ਸਟੀਅਰਿੰਗ ਆ, ਬਹੁਤ ਸੋਹਣਾ ਟਰੈਕਟਰ।
ਚੰਜਰ ਵਾਲਾ।
ਇਹ ਵੀ ਹਰਿਆਣਾ ਨੰਬਰ ਆ, ਚੇਂਜਰ ਵਾਲਾ ਹਨਾ, ਚੇਂਜਰ ਵਾਲਾ ਭਰਾ ਮੇਰੇ।
ਹਾਂ, ਚੰਜਰ ਵਾਲਾ ਫਸਟ ਪਾਰਟੀ। ਥ੍ਰੀ ਸਪੀਡ ਹੈ,
ਗੇਅਰ ਗੂਰ ਪਾਉਣ ਦੀ ਲੋੜ ਨਹੀਂ, ਕਦੋਂ ਮਰਜ਼ੀ ਅੱਗੇ ਪਿੱਛੇ ਕਰੋ।
ਥ੍ਰੀ ਸਪੀਡ ਆ, ਪਚਵੰਜਾ ਸੌ
ਥ੍ਰੀ ਸਪੀਡ ਹੈ, ਪਚਵੰਜਾ ਹਾਰਸ ਪਾਵਰ ਹੈ। ਬਹੁਤ ਘੈਂਟ ਟਰੈਕਟਰ ਆ ਭਰਾ ਮੇਰਾ, ਜਮਾ ਨਵਾਂ, ਬਿਲਕੁਲ ਨਵਾਂ ਟਰੈਕਟਰ ਆ। ਦੇਖ ਲਓ ਘੈਂਟ ਗੱਲਬਾਤ ਆ। ਸੀਟਾਂ ਸੂਟਾਂ ਦੇਖੋ ਜਮਾ ਜਮਾ ਯਾਰ ਕੋਕਾ ਪੀਸ ਹੀ ਆ। ਇੱਧਰ ਦੇਖੋ ਤੁਸੀਂ ਮੀਟਰ ਮੂਟਰ। ਤੇ ਕਿੰਨਾ ਕੁ ਚੱਲਿਆ ਇਹ?
ਲੈ ਹੋਇਆ ਸਾਢੇ ਅੱਠ ਸੌ ਘੰਟੇ ਲੈ।
ਅੱਛਾ, ਤੇ ਇੱਕੀ ਮਾਡਲ ਆ ਹਨਾ, ਛੇ ਲੱਖ ਲਿਖ ਰੱਖਿਆ ਪੂਰਾ,
ਹਾਂ। ਹੂੰ। ਪੰਜ ਅੱਸੀ ਦਾ ਦੇ ਦਾਂਗੇ, ਹੋਰ ਲੈਸ ਕਰਦੇ, ਵੀਡੀਓ ਦੇਖ ਕੇ ਆਉਂਦਾ ਕੋਈ।
ਪੰਜ ਅੱਸੀ ਦਾ। ਠੀਕ ਆ, ਬਾਈ ਕਹਿੰਦਾ ਹੋਰ ਲੈਸ ਕਰ ਦਿੰਦੇ ਕੋਈ ਵੀਡੀਓ ਦੇਖ ਕੇ ਆਉਂਦਾ। ਬਹੁਤ ਘੈਂਟ ਟਰੈਕਟਰ ਆ। ਇਹ ਤੋਂ ਬਾਅਦ ਆ ਗਿਆ ਫਿਰ ਸੋਨਾਲੀਕਾ ਪੈਂਤੀ ਵਾਲਾ।
ਪੈਂਤੀ ਹਜ਼ਾਰ ਸੋਨਾਲੀਕਾ। ਹਾਂ
ਪੈਂਤੀ ਵਾਲੀ ਦੀ ਡਿਮਾਂਡ ਪੂਰੀ ਆ ਭਰਾ ਮੇਰੇ। ਆ ਦੇਖ ਲਓ ਪੈਂਤੀ ਵਾਲਾ, ਪੂਰਾ ਘੈਂਟ ਗੱਲਬਾਤ ਆ। ਤੇ ਸਾਈਡ ਗੇਅਰ ਆ ਵੀ ਭਰਾ ਮੇਰੇ, ਟਾਇਰ ਨਵੇਂ ਆ ਹਨਾ, ਟਾਇਰ ਨਵੇਂ ਆ ਦੇਖ ਲਓ ਹਾਲੇ ਤੱਕ ਹੈ।
ਹਾਂ, ਹੁਣੀ ਪਾਇਆ ਤਾਂ ਚਾਰ ਪੰਜ ਦਿਨ ਹੀ ਹੋਇਆ ਬਿੱਲ ਹੈਗੇ ਆ। ਚਾਰ ਪੰਜ ਦਿਨ ਹੀ ਹੋਇਆ ਪਾਇਆ ਨੂੰ, ਬਿੱਲ ਬੁੱਲ ਹੈਗੇ।
ਹਾਂ, ਬਿੱਲ ਮਿਲ ਜਾਣਗੇ ਟਾਇਰਾਂ ਦੇ। ਤੇ ਬਹੁਤ ਸੋਹਣਾ ਟਰੈਕਟਰ ਆ। ਚਾਰ ਚਫੇਰੋਂ ਘੁੰਮ ਕੇ ਤੈਨੂੰ ਦਿਖਾ ਦੇਣਾ, ਦੇਖੋ ਘੈਂਟ ਟਰੈਕਟਰ ਆ। ਟਾਇਰ ਟੂਰ ਮਗਰਲੇ ਤਾਂ ਨਵੇਂ ਆ ਤੇ ਮੂਹਰਲੇ ਵੀ ਨਵੇਂ ਵਰਗੀ ਆ ਭਰਾ ਮੇਰੇ। ਹਰਿਆਣਾ ਨੰਬਰ ਹੈ ਵੀ, ਹਰਿਆਣਾ ਨੰਬਰ ਹੈ ਵੀ।
ਹਾਂ, ਹਰਿਆਣਾ।
ਐਨ ਓ ਸੀ ਮਿਲ ਜੂ ਹਨਾ।
ਤੇ ਪੂਰਾ ਘੈਂਟ ਗੱਲਬਾਤ ਆ ਯਾਰ। ਦੇਖੋ, ਟਾਇਰ ਬਿਲਕੁਲ ਨਵੇਂ ਆ, ਸੀਟਾਂ ਸੂਟਾਂ ਲੱਗੀਆਂ ਐ ਜਮਾ। ਬਹੁਤ ਸੋਹਣਾ ਟਰੈਕਟਰ ਆ ਯਾਰ, ਕੋਕੇ ਜਿਹੜੇ ਪਿਆ ਜਮਾ ਨਾ।
ਹਾਂ,
ਇਹਦੀ ਐਨਓਸੀ ਮਿਲ ਜੂ?
ਦਸ ਮਾਰ ਲੈ, ਮਿਲਣੀ ਚਾਹੀਦੀ ਹੈ ਯਾਰ।
ਹਾਂ, ਤੇ ਦੋ ਪੈਂਹਠ ਲਿਖਿਆ, ਕਿੰਨੇ ਦਾ ਛੱਡ ਦਾਂਗੇ ਪੈਸੇ?
ਬਸ ਢਾਈ ਲੱਖ ਦਾ ਦੇਵਾਂਗੇ, ਹਾਂ ਜਾਂ ਨਾ?
ਢਾਈ ਲੱਖ ਦਾ।
ਹਾਂ, ਬਾਹਲਾ ਰੇਟ ਨਹੀਂ ਭਰਿਆ, ਜਾਇਜ਼ ਜੇ ਭਰਿਆ।
ਹਾਂ, ਟਰੈਕਟਰ ਬਹੁਤ ਸੋਹਣਾ ਨਾ, ਟਾਇਰ ਨਵੇਂ ਆ ਬਿਲਕੁਲ।
ਹਾਂ, ਟਰੈਕਟਰ ਚੰਗਾ।
ਤੇ ਇਦੋਂ ਬਾਅਦ ਆ ਗਏ ਸੀ, ਇਦੋਂ ਬਾਅਦ ਆ ਗਏ ਸੀ ਭਰਾ ਮੇਰੇ।
ਹਾਂ
ਦੇਖੋ, ਫਾਈਬਰ ਵਾਲੀ ਛਤਰੀ ਲੱਗੀ ਆ, ਘੈਂਟ ਗੱਲਬਾਤ ਆ, ਪੂਰਾ ਸੋਹਣਾ ਹੈ ਵੀ। ਇਹ ਟਾਇਰਾਂ ਟੂਰਾਂ ਦਾ ਵੀ ਬਹੁਤ ਵਧੀਆ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਜਿਹੜਾ ਟਰੈਕਟਰ ਹੋਊਗਾ ਆਪਣੇ ਕੋਲੇ। ਤੇ ਪੂਰਾ ਸੋਹਣਾ, ਕਿਸੇ ਪਾਸੋਂ ਵੀ ਐਂ ਜਰਾ ਜੁਰਾ ਜਿਹਾ ਨਹੀਂ ਹੈਗਾ ਭਰਾ ਮੇਰੇ, ਪੂਰਾ ਘੈਂਟ ਟਰੈਕਟਰ। ਤੇ ਪੰਜਾਬ ਨੰਬਰ ਹੈ ਨਾ ਗੁਰਪ੍ਰੀਤ?
ਹਾਂ ਹਾਂ
ਪੰਜਾਬ ਨੰਬਰ ਹੈ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ, ਦੇਖ ਲਓ, ਘੋੜੀ ਵਾਂਗੂ ਖੜਾ। ਦੇਖੋ, ਪੂਰਾ ਘੈਂਟ ਗੱਲਬਾਤ ਆ ਯਾਰ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ।
ਹਾਂ, ਚਾਲੀ ਦਾ ਦੇ ਦਾਂਗੇ, ਹੋਰ ਲੈਸ ਕਰ ਦਾਂਗੇ।
ਦੋ ਦੋ ਚਾਲੀ ਦਾ, ਪੰਜ ਚਾਰ ਹਜ਼ਾਰ ਹੋਰ ਬਾਈ ਕਹਿੰਦਾ ਲੈਸ ਕਰ ਦਿਆਂਗੇ ਜੇ ਵੀਡੀਓ ਦੇਖ ਕੇ ਆਵੇ ਤਾਂ।
ਹਾਂ ਹਾਂ, ਜੇ ਵੀਡੀਓ ਦੇਖ ਕੇ ਆਉਂਦਾ ਕੋਈ ਹੋਰ ਲੈਸ ਕਰ ਦਾਂਗੇ।
ਤੇ ਅੱਗੇ ਆ ਗਿਆ ਆਪਣੇ ਕੋਲੇ ਸੱਠ ਵਾਲਾ ਸੋਨਾਲੀਕਾ, ਵੇਟ ਬੂਟ ਲੱਗਿਆ ਪੂਰੇ ਹਨਾ ਓਏ।
ਸੱਠ ਵਾਲਾ। ਹਾਂ, ਪੂਰਾ ਚੰਗਾ ਟਰੈਕਟਰ।
ਆ ਵੇਖੋ ਭਰਾ ਮੇਰੇ, ਵੇਟ ਬੂਟ ਲੱਗੇ ਆ, ਟਾਇਰਾਂ ਟੂਰਾਂ ਦਾ ਘੈਂਟ ਆ, ਪੂਰਾ ਸੋਹਣਾ ਟਰੈਕਟਰ ਆ, ਪਾਵਰ ਸਟੀਅਰਿੰਗ ਆ ਤੇ ਪੂਰਾ ਸੋਹਣਾ ਟਰੈਕਟਰ ਆ।
ਪਾਵਰ ਸਟੀਅਰਿੰਗ ਹੈ।
ਸਾਈਡ ਗੇਅਰ ਆ ਭਰਾ ਮੇਰੇ, ਸਾਈਡ ਗੇਅਰ ਆ, ਪੂਰਾ ਵਧੀਆ ਸੋਹਣਾ ਟਰੈਕਟਰ ਆ। ਆ ਦੇਖ ਲਓ, ਸੋਨਾਲੀਕਾ ਦੋ ਹਜ਼ਾਰ ਅੱਠ ਮਾਡਲ ਆ, ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਹੈ।
ਹਾਂ, ਪਾਵਰ ਸਟੀਅਰਿੰਗ ਆ, ਅੱਠ ਮਾਡਲ ਆ ਦੋ ਹਜ਼ਾਰ, ਪਾਵਰ ਸਟੀਅਰਿੰਗ ਆ।
ਹਾਂ, ਦਿਖਾ ਦੇ।
ਦੋ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ ਨਾ।
ਹਾਂ, ਪਚੱਤਰ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ ਛੱਡ ਦਾਂਗੇ? ਦੋ ਲੱਖ ਪਝੱਤਰ ਹਜ਼ਾਰ ਦਾ, ਹੋਰ ਲੈਸ ਕਰ ਦਾਂਗੇ ਪੰਜ ਚਾਰ ਹਜ਼ਾਰ।
ਹਾਂ, ਹੋਰ ਲੈਸ ਕਰ ਦਾਂਗੇ। ਹਾਂ, ਪੰਜਾਹ ਵਾਲੇ ਦਾ ਰੇਟ ਹੀ ਅੱਠ ਨਾਲ ਪੰਜਾਹ ਵਾਲਾ ਵਿਕੀ ਜਾਂਦਾ ਨੇ ਦਾ। ਸੱਠ ਵਾਲਾ ਪੈਰ ਵੀ ਪਾਵਰ ਸਟੀਅਰਿੰਗ।
ਹਾਂ, ਸਹੀ ਗੱਲ ਹੈ ਨਾ। ਹਾਂ, ਪਾਵਰ ਸਟੀਅਰਿੰਗ ਆ ਭਰਾ ਮੇਰੇ। ਇਹ ਏਜੰਸੀ ਕੰਨੀ ਆਇਆ ਕਿ ਕਿਰਾਇਆ ਹੋਇਆ?
ਹਾਂ ਹਾਂ, ਏਜੰਸੀ ਬਣੀ ਹੋਈ।
ਏਜੰਸੀ ਕੰਨੀ ਹੋਇਆ, ਓਰੀਜਨਲ ਹੈ ਹਨਾ।
ਹਾਂ,
ਤੇ ਆਪਣਾ ਨੰਬਰ ਬੋਲ ਦੇ।
ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂ, ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂ, ਟਰੈਕਟਰ ਆਪਣੇ ਇੱਥੇ ਹੁੰਦੇ ਤਲਵੰਡੀ ਸਾਬੋ, ਮੰਡੀ ਆਪਣੀ ਪੈਟਰੋਲ ਪੰਪ ਦੇ ਸਾਹਮਣੇ ਆ।
ਹਾਂ, ਪੈਟਰੋਲ ਪੰਪ ਦੇ ਸਾਹਮਣੇ ਹਨਾ।
ਜੇ ਟਰੈਕਟਰ ਕਿਰਾਏ ਤੇ ਲੈਣਾ, ਟਰੈਕਟਰ ਕਿਰਾਏ ਤੇ ਵੀ ਦੇ ਦਾਂਗੇ ਅੱਸੀ ਨੱਬੇ ਕਿਲੋਮੀਟਰ ਦੇ ਆਰ ਬਾਰੇ ਜੀ।
ਅੱਛਾ, ਕਿਰਾਏ ਤੇ ਵੀ ਦੇ ਦਾਂਗੇ।
ਹਾਂ, ਜਿਹੋ ਜਿਹਾ ਚੱਲਦਾ ਦੇਵਾਂ, ਚੱਲਦਾ ਲਵਾਂ।
ਠੀਕ ਠੀਕ ਆ। ਤੇ ਆ ਵੀ ਭਰਾ ਮੇਰੇ ਪੂਰੀ ਛੋਟ ਆ ਬਾਈ ਕਰਨੀ, ਬਾਈ ਕਹਿੰਦਾ ਟਰੈਕਟਰ ਚੱਲਦਾ ਦੇਵਾਂਗੇ। ਹੈ ਹੋਰ ਵੀ ਹੈਗਾ?
ਹਾਂ, ਪੈਂਤੀ
ਤੇ ਇੱਕ ਹੋਰ ਪੈਂਤੀ ਵਾਲਾ ਸੋਨਾਲੀਕਾ, ਤੇ ਬਾਈ ਕਹਿੰਦਾ ਟਰੈਕਟਰ ਚੱਲਦਾ ਦੇਵਾਂਗੇ ਤੇ ਚੱਲਦਾ ਲਵਾਂਗੇ ਜੇ ਕਿਸੇ ਭਰਾ ਨੇ ਕਿਰਾਏ ਤੇ ਲੈਣਾ ਹੋਵੇ। ਤੇ ਆ ਵੀ ਭਰਾ ਮੇਰੇ ਪੂਰੀ ਛੋਟ ਆ। ਤੇ ਅੱਗੇ ਤੁਹਾਨੂੰ ਪੈਂਤੀ ਵਾਲਾ ਹੋਰ ਦਿਖਾਉਣਾ ਸੋਨਾਲੀਕਾ, ਪੂਰਾ ਘੈਂਟ ਆ ਹੈ, ਪੂਰਾ ਘੈਂਟ ਆ ਭਰਾ ਮੇਰੇ।
ਹਾਂ, ਇੱਕੀ ਮੰਨ ਲੈ।
ਇੱਕੀ ਮਾਡਲ ਇਹ, ਪੂਰਾ ਘੈਂਟ ਆ ਭਰਾ ਮੇਰੇ। ਟਾਇਰ ਨਵੇਂ ਆ ਅੰਦਰ ਮਗਰਲੇ, ਨਵਿਆਂ ਵਰਗੇ ਜਮਾਂ, ਤੇ ਸਾਈਡ ਗੇਅਰ ਆ, ਪੂਰਾ ਘੈਂਟ ਟਰੈਕਟਰ ਆ। ਕੀ ਮਾਡਲ ਆ ਦੇਖੋ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ।
ਪੰਜਾਬ ਨੰਬਰ। ਹਾਂ,
ਤੇ ਬਹੁਤ ਸੋਹਣਾ ਟਰੈਕਟਰ ਆ ਯਾਰ। ਇੰਜਨ ਗੇਅਰ ਦਾ ਓਕੇ ਹੈ, ਪਾਵਰ ਸਟੀਅਰਿੰਗ ਹੈ ਨਾ, ਨਾਲ ਦੇ ਟਾਇਰ ਆ ਜਮਾ ਟੌਪ ਮਾਡਲ।
ਓਕੇ, ਨਾਲ ਦੇ ਟਾਇਰ ਆ ਚੰਗੇ ਨਹੀਂ। ਹਾਂ, ਨਾਲ ਡਿਸਟ੍ਰੀਬਿਊਟਰ ਹੈ, ਡਬਲ ਡਿਸਟ੍ਰੀਬਿਊਟਰ, ਚੰਗੇ ਟੌਪ ਮਾਡਲ ਹੈ। ਟਾਇਰ ਦੇਖਣਾ ਨਾਲ ਦੇ ਥੋੜੇ।
ਹਾਂ, ਨਾਲ ਦੇ ਟਾਇਰ ਆ ਭਰਾ ਮੇਰੇ, ਦੇਖੋ ਪੂਰਾ ਘੈਂਟ ਟਰੈਕਟਰ ਆ ਯਾਰ।
ਐ ਜਮਾ ਕੋਕਾ ਵੀ ਸੀ ਹਨਾ।
ਹੂੰ।
ਤੇ ਕੀ ਡਿਮਾਂਡ ਮੁੰਡਾ ਦੀ?
ਡਿਮਾਂਡ ਤਾਂ ਰੇਟ ਤਾਂ ਲਿਖਿਆ ਨਹੀਂ, ਡਿਮਾਂਡ ਇਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਚਾਰ ਪੈਂਹਠ ਦਾ।
ਹਾਂ।
ਤੇ ਕਿਹੜਾ ਮਾਡਲ ਹੈ ਇਹ?
ਇੱਕੀ।
ਇੱਕੀ ਮਾਡਲ ਆ।
ਹਾਂ, ਪੰਜਾਬ ਨੰਬਰ ਹੈ।
ਬਹੁਤ ਸੋਹਣਾ, ਪੰਜਾਬ ਨੰਬਰ ਆ।
ਹੂੰ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਤਲਵੰਡੀ ਸਾਬੋ ਆ।
ਹਾਂ।
ਤੇ ਬਸ ਹੋਰ ਤਾਂ ਇਹ ਨਹੀਂ ਕੀ ਹੈਗਾ ਹੋਰ?
ਚੱਲ ਯਾਰ, ਬਸ ਉਹਨਾਂ ਦੇ ਯਾਰ।
ਤੇ ਹੋਰ ਬਾਈ ਕੋਲੇ, ਬਾਈ ਕਹਿੰਦਾ ਚੱਲ ਅਗਲੀ ਵੀਡੀਓ ਦਿਖਾਵਾਂਗੇ, ਟਰੈਕਟਰ ਤਾਂ ਹੈਗੇ ਆ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ। ਓਕੇ ਭਰਾ, ਧੰਨਵਾਦ।